ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਜੀ ਅੱਜ ਦੀ ਨਵੀਂ ਵੀਡੀਓ ਵਿੱਚ। ਦੋਸਤੋ, ਅੱਜ ਆਪਾਂ ਫੇਰ ਆਪਣੇ nilli ravi zero ਇੱਕ ਫਾਰਮ ਦੇ ਉੱਪਰ ਪੰਜ ਨਗੀਨੇ ਲੈ ਕੇ ਆਏ ਹਾਂ ਦੋਸਤੋ। ਪੰਜੇ ਦੇ ਪੰਜੇ ਬੂਰੇ ਆ ਤੇ ਜਿਹੜੀਆਂ ਬੂਰੀਆਂ ਦੇ ਵਿੱਚ ਆਪਾਂ ਕੁਆਲਿਟੀ ਕਹਿ ਸਕਦੇ ਹਾਂ, ਜਿਵੇਂ nilli ravi ਬੂਰੀ, ਮੀਣੀ ਬੂਰੀ, ਵਾਈਟ ਬੂਰੀ, ਜਿਹੜੀ ਵੀ ਕੁਆਲਿਟੀ ਆਉਂਦੀ ਬੂਰੀ ਦੇ ਵਿੱਚ ਆਪਣੇ ਕੋਲੇ ਹਰੇਕ ਵੈਰਾਈਟੀ ਜਿਹੜੀ ਮਿਲੂਗੀ। ਤੇ ਜਿਵੇਂ ਆਪਾਂ ਪਹਿਲੇ ਨੰਬਰ ਤੇ ਕੱਟੀ ਦੀ ਗੱਲ ਕਰਦੇ ਹਾਂ ਦੋਸਤੋ, ਪਹਿਲੇ ਨੰਬਰ ਦੀ ਕੱਟੀ nilli ravi ਵਿੱਚ ਦੋਸਤੋ ਇਹ ਪੈਂਦੀ ਆ, ਉਮਰ ਤੋਂ ਦਸਾਂ ਤੋਂ ਗਿਆਰਾਂ ਮਹੀਨਿਆਂ ਦੀ ਆ। ਥਣ ਲੇਵੇ ਝੋਲੀ ਦੀ ਬਿਲਕੁਲ ਸਾਫ਼ ਸੁਥਰੀ ਹੋਊਗੀ। ਜੇ ਮਾਰਕਿੰਗ ਦੀ ਗੱਲ ਕਰਦੇ ਹਾਂ ਦੋਸਤੋ, ਪ੍ਰੋਪਰ ਮਾਰਕਿੰਗ ਹੋਊਗੀ, ਦੋਨੇ ਅੱਖਾਂ ਚਿੱਟੀਆਂ, ਮੱਥੇ ਤੇ ਪਟਾ, ਚਾਰੇ ਪੈਰਾਂ ਤੇ ਮਾਰਕਿੰਗ, ਸੂਹ ਤੇ ਨਿਸ਼ਾਨ ਹੋਊਗਾ। ਝੋਲੀ ਵੱਲੋਂ ਬਿਲਕੁਲ ਕੱਟੀ ਸਾਫ਼ ਆ। ਨੰਬਰ ਦੋ ਤੇ ਜਿਹੜੀ ਕੱਟੀ ਆ ਦੋਸਤੋ, ਮੀਣੀ ਕੱਟੀ ਆ, ਉਮਰ ਤੋਂ ਗਿਆਰਾਂ ਕੁ ਮਹੀਨਿਆਂ ਦੀ ਆ। ਬਾਕੀ nilli ravi ਵਿੱਚ ਦੋਸਤੋ ਪੈਂਦੀ ਆ, ਬਟ ਅੱਖਾਂ ਦੋਨੇ ਕਾਲੀਆਂ। ਜੇ ਝੋਲੀ ਦੀ ਗੱਲ ਕਰਦੇ ਦੋਸਤੋ ਤਾਂ ਬਹੁਤ ਚੰਗੀ ਝੋਲੀ ਲੱਗੀ ਹੋਈ ਆ, ਵਾਧ ਫੋਟ ਕੋਈ ਨਹੀਂ, ਚੰਗੇ ਪਿੱਠ ਪੁੜੇ ਦੀ ਕੱਟੀ ਆ ਦੋਸਤੋ। ਨੰਬਰ ਤਿੰਨ ਤੇ ਜਿਹੜੀ ਕੱਟੀ ਆ, ਇਹ ਕੱਲੀ ਬੂਰੀ ਆ ਦੋਸਤੋ। ਬਾਕੀ ਚੰਗੇ ਬਾਡੀ ਢਾਂਚੇ ਦੀ ਆ, ਉੱਚੇ ਪਿੱਠ ਪੁੜੇ ਦੀ ਆ, ਬਹੁਤ ਸੁਨੱਖੀ ਕੱਟੀ ਆ ਦੋਸਤੋ। ਤੇ ਝੋਲੀ ਦੀ ਜੇ ਤੁਹਾਨੂੰ ਦਰਸ਼ਨ ਕਰਾਉਣੇ ਆ ਤਾਂ ਬਿਲਕੁਲ ਵਿੱਥੀ ਦੇ ਥਣ ਲੱਗਾ ਤੇ ਵਲਾਂ ਵਾਲੀ ਝੋਲੀ ਆ ਦੋਸਤੋ, ਤੁਸੀਂ ਦੇਖ ਵੀ ਸਕਦੇ ਆ। ਬਾਕੀ ਫੇਸ ਦੀ ਗੱਲ ਕਰਦੇ, ਬਹੁਤ ਸੋਹਣਾ ਜਿਹੜੀ ਫੇਸ ਕੁਆਲਿਟੀ ਆ ਦੋਸਤੋ। ਨੰਬਰ ਤਿੰਨ ਤੇ ਆਪਣੇ ਕੋਲੇ ਬਹੁਤ ਵੀਰਾਂ ਦੀ ਮੰਗ ਸੀ ਕਿ ਵਾਈਟ ਬੂਰੀ ਚਾਹੀਦੀ ਹੈ ਚਿੱਟੇਪਣ ਦੇ ਵਿੱਚ, ਤੇ ਚਿੱਟੇਪਣ ਦੇ ਵਿੱਚ ਦੋਸਤੋ ਆਈ ਆ। ਹੋਰ ਵਾਲ ਆ ਗਏ ਤਾਂ ਬਹੁਤ ਸੁਨੱਖੀ ਜਿਹੜੀ ਇਹ ਕੱਟੀ ਆਉਣ ਵਾਲੇ ਸਮੇਂ 'ਚ ਤਿਆਰ ਹੋਊਗੀ। ਇਹ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਦਿਖਾਤੀ ਆ। ਜੇ ਫੇਸ ਕੁਆਲਿਟੀ ਦੀ ਗੱਲ ਕਰਦੇ ਦੋਸਤੋ ਤਾਂ ਬਹੁਤ ਹੀ ਪਿਆਰਾ ਫੇਸ ਆ ਕੱਟੀ ਦਾ। ਨੰਬਰ ਪੰਜ ਤੇ ਆਪਣੇ ਕੋਲੇ ਦੋਸਤੋ ਕੱਲੀ ਬੂਰੀ ਆ, ਚੰਗੀ ਸੰਭੀ ਪਲੀ ਕੱਟੀ ਆ ਦੋਸਤੋ, ਨੁਕੜੀ ਘੋੜੀ ਵਰਗੀ ਆ। ਬਾਕੀ ਫੇਸ ਤੁਸੀਂ ਦੇਖ ਹੀ ਸਕਦੇ ਆ। ਇਹ ਆਪਣੇ ਕੋਲੇ ਦੋਸਤੋ ਪੰਜ ਕੱਟੀਆਂ ਆਈਆਂ ਨੇ, ਪੰਜੇ ਦੀਆਂ ਪੰਜੇ ਦੋਸਤੋ ਟੌਪ ਕਲਾਸ ਆ। ਬਾਕੀ ਜੇ ਜ਼ਿਆਦਾ ਜਾਣਕਾਰੀ ਲੈਣੀ ਚਾਹੁੰਦੇ ਆ ਤਾਂ ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਫੋਨ ਲਾ ਕੇ ਆਪਣੇ ਨਾਲ ਸੰਪਰਕ ਕਰ ਸਕਦੇ ਆ ਦੋਸਤੋ। ਵਾਧ ਫੋਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਬਾਕੀ ਕੱਟੀਆਂ ਦੀ ਵੀ ਫੁੱਲ ਗਾਰੰਟੀ ਹੋਊਗੀ। ਰੇਟ ਜਿਹੜਾ ਫੋਨ ਤੇ ਹੋਊਗਾ। Location ਪਿੰਡ ਆਪਣਾ ਮਾਛੀ ਬੁਗਰਾ, ਨੇੜੇ ਸ਼ਹਿਰ ਤਲਵੰਡੀ ਭਾਈ ਤੇ ਜ਼ਿਲ੍ਹਾ ਦੋਸਤੋ ਫਿਰੋਜ਼ਪੁਰ।